ਹਾਂਜੀ ਵਾਹਿਗੁਰੂ ਜੀ, ਇਹ ਉਹ ਜਗ੍ਹਾ ਵਾ ਬਾਊਪੁਰ ਦੇ ਨਜ਼ਦੀਕ ਰਾਮਪੁਰ ਗੌਰਾ ਤੋਂ, ਜਿੱਥੋਂ ਬੰਨ੍ਹ ਦਾ ਜਿਹੜਾ ਤੋੜ ਹੋਇਆ। ਨੁਕਸਾਨ ਤੇ ਇੰਨਾ ਜ਼ਿਆਦਾ ਵਾ ਕਿ ਇਹਦੀ ਨਾ ਤੇ ਪੂਰਤੀ ਕੋਈ ਹੋ ਹੀ ਨਹੀਂ ਸਕਦੀ ਬਿਲਕੁਲ। ਸਰਕਾਰਾਂ ਨੇ ਤੇ ਵੇਖੋ ਸਾਨੂੰ ਹਿਸਾਬ ਨਾਲ ਇੱਕ ਨਕਸ਼ੇ ਤੋਂ ਹੀ ਖਤਮ ਕਰਨ ਵਾਲੀ ਗੱਲ ਕਰਤੀ ਆ ਵੀ ਸਰਕਾਰਾਂ ਵੱਲੋਂ ਜੇ ਸਾਨੂੰ ਹੋਂਦ 'ਚ ਸਰਕਾਰਾਂ ਨੇ ਹੋਂਦ 'ਚ ਲਿਆਉਣਾ ਹੁੰਦਾ ਤੇ ਕਦੀ ਵਾਸਤੇ ਲਿਆ ਹੀ ਨਹੀਂ ਸਕਦੀਆਂ। ਤੇ ਇਹ ਤੇ ਦਾਨੀ ਸੱਜਣ ਜਿਹੜੇ ਆ, ਉਹਨਾਂ ਨੇ ਸਾਡਾ ਮਾੜਾ ਜਿਹਾ ਜਿਹੜਾ ਵਾ ਉਹ ਦੁਬਾਰਾ ਜਿਹੜਾ ਵਸੇਬਾ ਹੋਣਾ ਵਾ, ਉਹਨਾਂ ਸਿਰ ਤੇ ਹੋਣਾ ਵਾ। ਜੇ ਅਸੀਂ ਸਰਕਾਰਾਂ ਸਿਰ ਤੇ ਰਹਿ ਜਾਂਦੇ ਤੇ ਸਰਕਾਰਾਂ ਵੱਲੋਂ ਤੇ ਏਡਾ ਤਗੜਾ ਜਿਹੜਾ ਵਾ ਕੰਮ ਨਹੀਂ ਸੀ ਹੋਣੇ। ਆ ਵੇਖੋ ਜਿੱਥੋਂ ਬੰਨ੍ਹ ਟੁੱਟਿਆ ਵਾ, ਇੰਜ ਲੱਗਦਾ ਨਹੀਂ ਕਿ ਬੰਨ੍ਹ ਟੁੱਟਿਆ ਵਾ, ਇੱਥੋਂ ਦਰਿਆ ਹੀ ਸਿੱਧਾ ਉਤਰਿਆ। ਜਿਹੜਾ ਅਸਲੀ ਅਸਲੀ ਦਰਿਆ ਵਾ ਜਿਹੜਾ, ਉਹਦੇ ਵਿੱਚ ਤੇ ਵੇਖੋ ਪਾਣੀ ਜਿਹੜਾ ਵਾ ਉਹ ਬਿਲਕੁਲ ਹੀ ਵੀ ਖੜਾ ਵਾ ਪਾਣੀ, ਉਹ ਤੇ ਦਰਿਆ ਨਾਲ ਦੀ ਉਧਰ ਕੋਈ ਚੀਜ਼ ਹੀ ਨਹੀਂ ਗੀ। ਤੇ ਵੇਖੋ ਜੀ, ਸਰਕਾਰਾਂ ਨੂੰ ਇਹ ਥੋੜਾ ਕੁ ਸੋਚਣਾ ਚਾਹੀਦਾ ਵਾ, ਅੱਗੇ ਤੋਂ ਕੋਈ ਇਹਦਾ ਜਾਂ ਤੇ ਕੋਈ ਪੱਕਾ ਹੱਲ ਕੀਤਾ ਜਾਵੇ ਵੀ ਕਿਸੇ ਹਿਸਾਬ ਨਾਲ, ਕਿਸੇ ਵਿਉਂਤਬੰਦੀ ਨਾਲ ਕੋਈ ਸਾਈਡ ਕੋਈ ਕਿਸੇ ਬੰਨੇ ਕਰਕੇ ਪਾਣੀ ਨੂੰ ਕਰਕੇ। ਤੇ ਆਹ ਜਿਹੜਾ ਵਾ ਸਦਾ ਜਿਵੇਂ ਤੇਈ ਦੇ ਵਿੱਚ ਵੀ ਮਰ ਗਏ, ਤੇਈ ਤੋਂ ਚੌਵੀ ਦੇ ਝੋਨਾ ਮਾੜਾ ਮੋਟਾ ਕੇ ਆਹ ਜਿਹੜੀ ਜਗ੍ਹਾ ਇੱਥੇ ਤੇ ਉਹ ਵੀ ਨਹੀਂ ਨਾ ਹੋਇਆ ਕਣਕ ਝੋਨਾ। ਤੇ ਆ ਬਸ ਹੁਣ ਚੌਵੀ ਦੇ ਵਿੱਚ ਪੱਚੀ ਦੇ ਵਿੱਚ ਮਾੜਾ ਮੋਟਾ ਲੋਕੀ ਮਾੜੇ ਮੋਟੇ ਮੂੰਹ ਸਿਰ ਪੈਲੀਆਂ ਤੇ ਬਣੇ ਸੀ। ਤੇ ਆਹ ਵੇਖੋ ਜੀ, ਫੇਰ ਉਹ ਕੁਛ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡ ਬਾਊਪੁਰ ਦੇ ਖੇਤਰ ਦੇ ਵਿੱਚ ਖੜੇ ਆ। ਬਹੁਤ ਜ਼ਿਆਦਾ ਜ਼ਮੀਨਾਂ ਦਾ ਬੁਰਾ ਹਾਲ ਹੋਇਆ ਪਿਆ ਵਾ ਤੇ ਇੱਥੇ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ। ਸਿਰਫ ਨਾ ਜਿਹੜੇ ਦਾਨੀ ਸੱਜਣ ਆ, ਉਹਨਾਂ ਨੇ ਆਣ ਕੇ ਦੂਰਾਂ ਦੂਰਾਂ ਤੋਂ ਆਣ ਕੇ ਬੜੀ ਸੇਵਾ ਕਰਨ ਡਏ ਆ ਤੇ ਕੀਤੀ ਵੀ ਬਹੁਤ ਜ਼ਿਆਦੀ ਆ। ਪਰ ਆ ਜਿਹੜਾ ਨਾ ਹਾਲਾਤ ਦਿਸਣ ਡਏ ਆ, ਜ਼ਮੀਨ ਦੇ ਵਿੱਚ ਜਿਹੜਾ ਦਰਿਆ ਵਾ, ਜ਼ਮੀਨਾਂ ਦੇ ਵਿੱਚ ਪੈ ਕੇ ਜਿਹੜਾ ਦਰਿਆ ਸੀਗਾ ਉਧਰੋਂ ਟੱਕਿਆ ਗਿਆ ਵਾ ਤੇ ਦੂਸਰੇ ਬੰਨੇ ਨੂੰ ਮਤਲਬ ਜਿਹੜਾ ਦਰਿਆ ਵਾ ਐ ਸੈਂਟਰ ਦੇ ਵਿੱਚ, ਸਾਰੇ ਮੰਡ ਦੇ ਜਿਹੜਾ ਸੈਂਟਰ ਵਾ ਉਹਦੇ ਵਿੱਚ ਦੀ ਇਹ ਸਾਰੇ ਪੈਲੀਆਂ ਦੇ ਵਿੱਚ ਦਰਿਆ ਜਿਹੜਾ ਵਾ ਪੈ ਚੁੱਕਾ ਵਾ। ਤੇ ਇਹ ਹੁਣ ਸਾਰਿਆਂ ਨੂੰ ਸੰਗਤ ਨੂੰ ਵੀ ਅੱਗੇ ਬੇਨਤੀ ਕਰਦੇ ਆ ਵੀ ਸਾਡੇ ਨਾਲ ਜਿੰਨਾ ਵੀ ਹੋ ਸਕਦਾ ਸਾਨੂੰ ਸਾਥ ਦਿਓ। ਤੇ ਇਹਦੇ ਨਾਲ ਜਿਹੜਾ ਵਾ ਪਤਾ ਨਹੀਂ ਲੱਖਾਂ ਘਰਾਂ ਦੀ ਜਿਹੜੀ ਆ ਨਾ ਜਿਹੜੇ ਬੈਕਾਂ ਘਰ ਬੈਠੇ ਆ ਸਾਰੇ, ਉਹਨਾਂ ਦੀ ਜ਼ਮੀਨ ਜਿਹੜੀ ਖਰਾਬ ਹੋਈ ਆ, ਨਾਲ ਚਲੋ ਬਣਾ ਦੇਣਗੇ, ਸੰਗਤ ਨੂੰ ਸਾਨੂੰ ਆਸ ਆ ਬਣਾ ਦੇਣਗੇ, ਪਰ ਜਿਹੜਾ ਮੂੰਹ ਬੰਨਣ ਦੀ ਜਿਹੜੀ ਆ ਨਾ, ਇਹ ਸਾਡੇ ਨਾਲ ਜ਼ਰੂਰ ਹਿੰਮਤ ਦਿਵਾਓ। ਤੇ ਇਹਦੇ ਨਾਲ ਜਿੰਨਾ ਵੀ ਹੋ ਸਕਦਾ ਬਹੁਤ ਵੱਡਾ ਭਲਾ ਜੇ।